ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਹੋ? ਸਵਾਗਤ ਹੈ ਤੁਹਾਡਾ ਸਾਡੇ Wooly and knitting world channel ਤੇ। ਤੇ ਆਪਾਂ ਅੱਜ ਛੋਟਾ ਜਿਹਾ ਡਿਜ਼ਾਈਨ, ਡਿਜ਼ਾਈਨ ਕੀ, ਜਿਵੇਂ ਆਪਾਂ ਬਾਰਡਰ ਬਣਾਉਂਦੇ ਆ ਜਾਂ ਬਾਰਡਰ ਤੇ ਪਾ ਸਕਦੇ ਆ, ਆਪਾਂ ਪੂਰੀ ਕੋਟੀ ਤੇ ਪਾ ਸਕਦੇ ਆ। ਜਿਵੇਂ ਕੋਈ ਲੌਂਗ ਟੌਪ ਬਣਾਉਂਦੇ ਆ ਨਾ, ਉਹਦੇ 'ਚ ਵਧੀਆ ਲੱਗਦਾ ਇਹ। ਗਰਲਿਸ਼ ਟੌਪ ਆ, ਉਹਦੇ 'ਚ ਵਧੀਆ ਲੱਗਦਾ ਟੌਪ 'ਚ ਇਹ। ਤੇ ਸ਼ੁਰੂ ਤੋਂ ਆਪਾਂ ਬਾਰਡਰ ਤੋਂ ਹੀ ਸ਼ੁਰੂ ਤੋਂ ਉੱਪਰ ਤੱਕ ਇਹਨੂੰ ਬਣਾ ਸਕਦੇ ਆ ਆਪਾਂ। ਹੈ ਤਾਂ ਬਾਰਡਰ ਦੀ ਤਰ੍ਹਾਂ ਹੀ ਆ, ਪਰ ਥੋੜਾ ਜਿਹਾ ਇੱਕ ਕੁੰਡਾ ਅਲੱਗ ਤੋਂ ਆਪਾਂ ਜਿਵੇਂ ਬਣਾਉਂਦੇ ਨੀ, ਉਤਾਰ ਲੈਂਦੇ ਆ ਪੁੱਠੀ ਸਾਈਡ ਤੋਂ, ਉਵੇਂ ਕਰਕੇ ਹੈ। ਚਲੋ ਆਜੋ, ਆਪਾਂ ਤੁਹਾਨੂੰ ਦੱਸਦੇ ਆ ਕਿਵੇਂ ਆ। ਠੀਕ ਹੈ। ਆ ਦੇਖੋ, ਆਪਾਂ ਨੇ ਅਜੇ ਇੱਥੇ ਨਾ ਕੁੰਡੇ ਹੀ ਚੜਾਏ ਆ, ਅਜੇ ਆਪਾਂ ਕੁਛ ਨਹੀਂ, ਕੋਈ ਸਿਲਾਈ ਨਹੀਂ ਪਾਈ, ਸਿਰਫ ਕੁੰਡੇ ਕੁੰਡੇ ਚੜਾਏ ਆ ਸਿਲਾਈ ਤੇ। ਇੱਥੋਂ ਹੀ ਆਪਾਂ ਸ਼ੁਰੂ ਕਰ ਲਾਂਗੇ ਇਹਨੂੰ। ਪਹਿਲਾਂ ਆਪਾਂ ਦੋ ਕੁੰਡੇ ਇਹ ਪੁੱਠੇ ਬਣਾਵਾਂਗੇ। ਦੋ, ਫਿਰ ਇੱਕ ਕੁੰਡਾ ਸਿੱਧਾ, ਮਤਲਬ ਕਿ ਪੂਰੀ ਸਿਲਾਈ 'ਚ ਦੋ ਕੁੰਡੇ ਪੁੱਠੇ ਤੇ ਇੱਕ ਕੁੰਡਾ ਸਿੱਧਾ ਬਣਾਵਾਂਗੇ ਆਪਾਂ। ਇਹ ਅਜੇ ਪਹਿਲੀ ਹੀ ਸਿਲਾਈ ਹੈ, ਮਤਲਬ ਕਿ ਅਜੇ ਕੋਈ ਸਿਲਾਈ ਨਹੀਂ ਪਾਈ ਤੀ ਮੈਂ, ਇੱਥੋਂ ਹੀ ਸ਼ੁਰੂ ਕਰ ਲਾਂਗੇ ਆਪਾਂ। ਇੱਕ ਕੁੰਡਾ ਸਿੱਧਾ ਰੱਖਾਂਗੇ, ਦੋ ਰੱਖਾਂਗੇ ਪੁੱਠੇ। ਫਿਰ ਇੱਕ ਕੁੰਡਾ ਸਿੱਧਾ, ਇਹ ਰਹਿ ਗਏ ਦੋ ਕੁੰਡੇ। ਲਾਸਟ 'ਚ ਇਹਨਾਂ ਨੂੰ ਆਪਾਂ ਦੋਵਾਂ ਨੂੰ ਪੁੱਠਾ ਬਣਾ ਲਾਂਗੇ। ਠੀਕ ਹੈ, ਹੁਣ ਆਪਾਂ ਪੁੱਠੀ ਸਾਈਡ ਤੋਂ ਆ ਜਾਓ। ਇਹ ਥੋੜਾ ਜਿਹਾ ਧਾਗਾ ਚਲੋ ਐਕਸਟਰਾ ਜਿਹਾ ਰਹਿ ਗਿਆ, ਕੋਈ ਨਾ। ਜਿਹੜੇ ਆਪਾਂ ਨੇ ਦੋ ਪੁੱਠੇ ਬਣਾਏ ਵੇ, ਇੱਕ ਸਿੱਧਾ, ਹੁਣ ਆਪਾਂ ਪੁੱਠੀ ਵਾਲੀ ਸਾਈਡ ਤੋਂ ਇਹਨਾਂ ਨੂੰ ਸਿੱਧੇ ਬਣਾਵਾਂਗੇ। ਜਿਹੜੇ ਦੋ ਕੁੰਡੇ ਆਪਾਂ ਨੇ ਪੁੱਠੇ ਬਣੇ ਵੇ, ਠੀਕ ਹੈ, ਇਹਨਾਂ ਨੂੰ ਆਪਾਂ ਸਿੱਧੇ ਬਣਾ ਲਾਂਗੇ। ਤੇ ਜਿਹੜਾ ਆਪਾਂ ਸਿੱਧਾ ਧਾਗਾ ਇੱਧਰ ਸਾਈਡ ਕਰਾਂਗੇ, ਜਿਹੜਾ ਆਪਾਂ ਸਿੱਧਾ ਬਣਾਇਆ ਵਾ ਉਹਨੂੰ ਆਪਾਂ ਉਤਾਰ ਲਾਂਗੇ। ਫੇਰ ਧਾਗਾ ਪਿਛਲੀ ਸਾਈਡ, ਫੇਰ ਜਿਹੜੇ ਦੋ ਕੁੰਡੇ ਪੁੱਠੇ ਆ ਉਹਨਾਂ ਨੂੰ ਪੁੱਠੀ ਸਾਈਡ ਤੋਂ ਸਿੱਧੇ ਬਣਾ ਲਾਂਗੇ। ਸਿੱਧੇ ਵਾਲੇ ਕੁੰਡੇ ਨੂੰ ਆਪਾਂ ਉਤਾਰ ਲਾਂਗੇ ਤੇ ਪੁੱਠੇ ਜਿਹੜੇ ਦੋ ਕੁੰਡੇ ਨੇ ਉਹਨਾਂ ਨੂੰ ਆਪਾਂ ਸਿੱਧੇ ਬਣਾਵਾਂਗੇ। ਆਹ ਦੇਖੋ।
ਸਿੱਧਾ ਉਤਾਰ ਲਿਆ ਆਪਾਂ ਨੇ, ਰਹਿ ਗਏ ਦੋ ਕੁੰਡੇ, ਇਹਨਾਂ ਨੂੰ ਆਪਾਂ ਪੁੱਠੀ ਸਾਈਡ ਤੋਂ ਸਿੱਧੇ ਬਣਾਵਾਂਗੇ। ਫੇਰ ਆਪਾਂ ਐਵੇਂ ਆਹ ਦੋ ਕੁੰਡੇ ਮੂਹਰੇ ਵਾਲੇ ਆ ਪੁੱਠੇ ਹੀ ਆ, ਇਹਨਾਂ ਨੂੰ ਪੁੱਠੇ ਹੀ ਬਣਾਵਾਂਗੇ। ਫੇਰ ਜਿਹੜਾ ਸਿੱਧਾ ਉਹਨੂੰ ਫੇਰ ਆਪਾਂ ਸਿੱਧਾ ਹੀ ਬਣਾਵਾਂਗੇ, ਠੀਕ ਹੈ। ਮਤਲਬ ਕਿ ਹੁਣ ਆਪਾਂ ਨੇ ਸਾਰੇ ਕੁੰਡੇ ਬੁਣਨੇ, ਸਿੱਧੇ ਨੂੰ ਆਪਾਂ ਸਿੱਧਾ ਬਣਾਵਾਂਗੇ, ਪੁੱਠੇ ਨੂੰ ਪੁੱਠਾ। ਜਿਵੇਂ ਆਪਾਂ ਪੁੱਠੀ ਸਿਲਾਈ 'ਚ ਸਿੱਧਾ ਉਤਾਰ ਲਿਆ ਸੀ ਨਾ, ਹੁਣ ਆਪਾਂ ਇੱਥੇ ਸਿੱਧੇ ਨੂੰ ਵੀ ਸਿੱਧਾ ਬਣਾਵਾਂਗੇ ਤੇ ਪੁੱਠੇ ਨੂੰ ਵੀ ਪੁੱਠੇ ਬਣਾਵਾਂਗੇ। ਹਾਂ, ਰਹਿ ਗਏ ਦੋ ਕੁੰਡੇ ਇਹ ਪੁੱਠੇ। ਫੇਰ ਪੁੱਠੀ ਵਾਲੀ ਸਾਈਡ ਤੋਂ ਆਪਾਂ ਨਹੀਂ ਕਰਨਾ, ਜਿਹੜੇ ਪੁੱਠੇ ਸੀਗੇ ਉਹਨਾਂ ਨੂੰ ਆਪਾਂ ਸਿੱਧੇ ਬਣਾ ਲਾਂਗੇ। ਆਹ ਦੇਖੋ, ਫੇਰ ਜਿਹੜਾ ਸਿੱਧਾ ਸੀਗਾ ਉਹਨੂੰ ਉਤਾਰ ਲਾਂਗੇ, ਪੁੱਠੇ ਨੂੰ ਫੇਰ ਪੁੱਠੇ ਬਣਾਵਾਂਗੇ, ਸਿੱਧੇ ਬਣਾਵਾਂਗੇ ਆਪਾਂ ਪੁੱਠੀ ਵਾਲੀ ਸਾਈਡ ਤੋਂ। ਸਿੱਧਾ ਕੁੰਡਾ ਉਤਾਰ ਲਾਂਗੇ, ਜਿਹੜੇ ਪੁੱਠੇ ਨੇ ਆਪਾਂ ਉਹਨਾਂ ਨੂੰ ਸਿੱਧੇ ਕੁੰਡੇ ਬਣਾ ਲਾਂਗੇ ਪੁੱਠੀ ਵਾਲੀ ਸਾਈਡ ਤੋਂ। ਜਿੱਥੇ ਥੋੜਾ ਜਿਹਾ ਨਿਕਲ ਕੇ ਆਇਆ, ਮੈਂ ਥੋੜਾ ਜਿਹਾ ਬਣਾ ਲਾਂ, ਫਿਰ ਤੁਹਾਨੂੰ ਮੈਂ ਐਵੇਂ ਦਿਖਾ, ਐਵੇਂ ਰਿਪੀਟ ਕਰਨਾ ਆਪਾਂ ਨੇ, ਠੀਕ ਹੈ। ਫਿਰ ਤੁਹਾਨੂੰ ਮੈਂ ਦਿਖਾਉਂਦੀ ਹਾਂ ਥੋੜਾ ਜਿਹਾ ਬਣਾ ਕੇ। ਆਹ ਦੇਖੋ ਜੀ, ਐਵੇਂ ਆਹ ਨਿਕਲ ਕੇ ਆਣਗੇ ਇਹ। ਜੇ ਆਪਾਂ ਇਹਨੂੰ ਸਿੱਧਾ ਹੀ ਬਣਾਵਾਂਗੇ, ਜਿਵੇਂ ਸਿੱਧੀ ਸਾਈਡ ਤੋਂ ਤਾਂ ਆਪਾਂ ਸਿੱਧਾ ਕੁੰਡਾ ਬਣਾਵਾਂਗੇ, ਜੇ ਪੁੱਠੀ ਸਾਈਡ ਤੋਂ ਆਪਾਂ ਇਹਨੂੰ ਪੁੱਠਾ ਬਣਾਵਾਂਗੇ ਜਾਂ ਪੁੱਠਿਆਂ ਨੂੰ ਪੁੱਠਾ, ਫੇਰ ਇਹ ਕੁੰਡਾ ਨਿਕਲ ਕੇ ਨਹੀਂ ਆਉਂਦਾ ਸਿੱਧਾ, ਜਿਹੜਾ ਇਹ ਉੱਭਰ ਕੇ ਨਹੀਂ ਆਉਂਦਾ। ਤੇ ਹੁਣ ਆਪਾਂ ਨੇ ਪੁੱਠੀ ਵਾਲੀ ਸਾਈਡ ਤੋਂ ਜਿਹੜੇ ਪੁੱਠੇ ਨੇ ਉਹ ਸਿੱਧੇ ਬਣਾਏ ਨੇ। ਜਿਹੜਾ ਸਿੱਧਾ ਸੀਗਾ ਇਹ, ਇਹਨੂੰ ਆਪਾਂ ਨੇ ਉਤਾਰ ਲਿਆ, ਫੇਰ ਸਿੱਧਿਆਂ ਨੂੰ ਪੁੱਠੇ ਬਣਾਇਆ, ਇਵੇਂ ਕਰਕੇ ਇਹ ਬਣਿਆ। ਇਹਨੂੰ ਆਪਾਂ ਜੇ ਪੂਰੀ ਕੋਟੀ 'ਚ ਵੀ ਬਣਾਵਾਂਗੇ ਨਾ, ਮਤਲਬ ਕਿ ਟੌਪ 'ਚ, ਤਾਂ ਬਹੁਤ ਵਧੀਆ ਲੱਗਦਾ ਇਹ। ਇਹ ਮਤਲਬ ਕਿ ਹੈ ਤਾਂ ਪੁੱਠੇ ਸਿੱਧੇ ਦਾ ਹੀ ਡਿਜ਼ਾਈਨ ਇਹ, ਜਿਵੇਂ ਆਪਾਂ ਬਾਰਡਰ 'ਚ ਬਣਾ ਲੈਂਦੇ ਆ, ਉਹਦੇ 'ਚ ਪਤਾ ਵੀ ਨਹੀਂ ਚੱਲਦਾ, ਮਤਲਬ ਕਿ ਇਹ 'ਚ ਦਿਖਦਾ ਕੁੰਡਾ ਇਹ ਬਣਾਇਆ ਵਾ। ਤੇ ਜੇ ਵਧੀਆ ਲੱਗਿਆ ਤਾਂ ਜਰੂਰ ਦੱਸਿਓ ਸ਼ੇਅਰ ਕਮੈਂਟ ਕਰਕੇ ਤੁਹਾਨੂੰ ਕਿਹੋ ਜਿਹਾ ਲੱਗਿਆ। ਤੇ ਬਾਕੀ ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਪਲੀਜ਼ ਕਰ ਲੈਣ ਉਹ। ਤੇ ਬਾਕੀ ਮਿਲਦੇ ਆ ਅਗਲੇ ਵੀਡੀਓ 'ਚ। ਬਹੁਤ ਬਹੁਤ ਧੰਨਵਾਦ ਤੁਹਾਡਾ। ਸਤਿ ਸ਼੍ਰੀ ਅਕਾਲ ਜੀ।